ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਤੇ ਆਪਾਂ ਵਲੌਗ ਸ਼ੁਰੂ ਕਰਤਾ। ਆਪਾਂ ਵਲੌਗ ਸ਼ੁਰੂ ਕੀਤਾ ਹੈਗਾ ਜੀ ਈਵਨਿੰਗ ਨੂੰ, ਚਾਰ ਪੰਜ ਦਾ ਟਾਈਮ ਹੈਗਾ। ਤੇ ਆਪਾਂ ਵਲੌਗ ਅੱਜ ਬਸ ਹੁਣ ਸਟਾਰਟ ਕੀਤਾ ਹੈਗਾ। ਤੇ ਸੁਬਾਹ ਆਪਾਂ ਕੁਛ ਵਲੌਗ ਨਹੀਂ ਸ਼ੂਟ ਕੀਤਾ ਸੀ ਤੇ ਹੁਣ ਤੋਂ ਆਪਾਂ ਵਲੌਗ ਦੀ ਸਟਾਰਟਿੰਗ ਕੀਤੀ ਆ। ਤੇ ਹਾਂਜੀ, ਜਿਹੜੇ ਨਵੇਂ ਆਏ ਆ ਚੈਨਲ ਤੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਲੀਜ਼ ਸਾਡੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਮੌਸਮ ਦੇਖੋ ਜੀ, ਬੱਦਲ ਹੋਏ ਪਏ ਆ। ਤੇ
ਤੇ ਹਾਂਜੀ, ਇੱਥੇ ਆਪਾਂ ਕੈਰੀ ਸੁੱਕਣੀ ਪਾ ਰੱਖੀ ਸੀਗੀ ਤੇ ਜਿਹੜੀ ਆਪਾਂ ਮਤਲਬ ਲੈ ਕੇ ਆਏ ਸੀਗੇ ਤੇ ਧੋ ਧੂ ਕੇ ਵਧੀਆ ਕੱਟ ਕਟਾ ਕੇ ਸਾਫ਼ ਕਰਕੇ ਆਪਾਂ ਮੰਜੇ 'ਤੇ ਸੁੱਕਣੀ ਪਾਤੀ ਖਿਲਾਰ ਕੇ ਵਧੀਆ ਕਿ ਇਹਨੂੰ ਧੁੱਪ ਲੱਗ ਜੂਗੀ ਤੇ ਇਹ ਸੁੱਕ ਜੂਗੀ। ਤੇ ਹੁਣ ਫਿਰ ਆਪਾਂ ਇਹਨਾਂ ਦਾ ਪਾਵਾਂਗੇ ਅਚਾਰ।
ਫਿਰ ਆਪਾਂ ਹੁਣ ਨਾ ਕੈਰੀ ਧੋ ਕੇ ਸੁੱਕਣੀ ਪਾਤੀ ਹੈ ਤੇ ਇਹਨੂੰ ਜਦੋਂ ਥੋੜ੍ਹੀ ਮੋਟੀ ਧੁੱਪ ਲੱਗ ਗਈ ਤੇ ਫਿਰ ਆਪਾਂ ਇਹਨੂੰ ਫਿਰ ਆਪਾਂ ਅਚਾਰ ਨੂੰ ਪਾਵਾਂਗੇ। ਫਿਰ ਤੁਹਾਨੂੰ ਦਿਖਾਵਾਂਗੇ ਕਿ ਅਚਾਰ ਕਿਵੇਂ ਆਪਾਂ ਅੰਬ ਦਾ ਪਾਉਣੇ ਆ। ਤੇ ਬਾਕੀ ਹਜੇ ਇਹਨੂੰ ਧੁੱਪ ਲੱਗੂਗੀ ਕਿਉਂਕਿ ਦੁਪਹਿਰੇ ਲੈ। ਤੇ ਹਾਂਜੀ, ਕੱਲ੍ਹ ਜਿਹੜਾ ਆਪਾਂ ਵਲੌਗ ਸਟਾਰਟ ਕੀਤਾ ਸੀਗਾ ਤੇ ਉਹ ਕੰਟੀਨਿਊ ਨਹੀਂ ਹੋ ਸਕਿਆ। ਸ਼ਾਮ ਨੂੰ ਈਵਨਿੰਗ ਨੂੰ ਆਪਾਂ ਕੰਮ ਸਟਾਰਟ ਕੀਤਾ ਸੀਗਾ ਅਚਾਰ ਪਾਉਣ ਵਾਲਾ, ਤੇ ਉਹ ਹੁਣ ਆਪਾਂ ਅੱਜ ਪਾਵਾਂਗੇ ਤੇ ਰਲ ਮਿਲ ਕੇ ਪਾਵਾਂਗੇ ਦੋਵੇਂ ਜੀ, ਕਿਉਂਕਿ ਫਿਰ ਮੇਰੇ ਹੱਥ ਦਾ ਖਰਾਬ ਹੋ ਜਾਂਦਾ ਹੈਗਾ ਅਚਾਰ, ਫਿਰ ਇਹਨਾਂ ਤੋਂ ਹੀ ਪਵਾਵਾਂਗੇ ਆਪਾਂ। ਤੇ ਚਲੋ ਜੀ, ਆਪਾਂ ਹੁਣ ਸਟਾਰਟ ਕਰਦੇ ਹਾਂ ਅਚਾਰ ਪਾਉਣਾ।
ਤੇ ਲਓ ਜੀ, ਆਪਾਂ ਇੱਥੇ ਤੇਲ ਗਰਮ ਕਰਨ ਵਾਸਤੇ ਰੱਖਤਾ, ਕਿਉਂਕਿ ਜਿਹੜਾ ਇਹ ਤੇਲ ਪਾਉਣਾ ਆਪਾਂ ਅਚਾਰ ਦੇ ਵਿੱਚ, ਜਦੋਂ ਆਪਾਂ ਅਚਾਰ ਪਾ ਦਾਂਗੇ ਉਦੋਂ ਬਾਅਦ ਇਹ ਤੇਲ ਠੰਡਾ ਕਰਕੇ ਅਚਾਰ ਦੇ ਵਿੱਚ ਪਾਵਾਂਗੇ। ਦੋ ਲੀਟਰ ਦੇ ਨੇੜੇ ਮਤਲਬ ਆਪਾਂ ਕੇਰਾਂ ਪੈ ਪਾ ਦਾਂ ਤੇਲ ਪਾ ਦਾਂਗੇ, ਫਿਰ ਜਿਹੜਾ ਮਾੜਾ ਮੋਟਾ ਪਊਗਾ ਉਹ ਬਾਅਦ 'ਚੋਂ ਪਾਵਾਂਗੇ। ਅਤੇ ਕੇਰਾਂ ਇਹਨੂੰ ਗਰਮ ਕਰਕੇ ਠੰਡਾ ਕਰ ਲਾਂਗੇ ਅਤੇ ਜਦੋਂ ਅਚਾਰ ਪੈ ਗਿਆ ਅਤੇ ਉਦੋਂ ਬਾਅਦ
ਰਾਤ ਸੁਕਾ ਲਈਆਂ ਸੀਗੀਆਂ ਤੇ ਸੁਕਾ ਕੇ ਰਾਤ ਨੂੰ ਬੰਨ੍ਹ ਕੇ ਰੱਖ ਲਏ ਸੀ, ਕਿਉਂਕਿ ਸੁਬਾਹ ਹੀ ਪਾਵਾਂਗੇ ਅਚਾਰ। ਤੇ ਹੁਣ ਬਸ ਪਾਉਣ ਲੱਗਦੇ ਆ ਅਚਾਰ, ਸਾਲ ਟੱਪ ਜੂਗਾ। ਤੇ
ਤੇ ਲਓ ਜੀ, ਆਪਾਂ ਇੱਥੇ ਲੱਗ ਗਏ ਹਾਂ ਹੁਣ ਅਚਾਰ ਪਾਉਣ। ਪਹਿਲਾਂ ਆਪਾਂ ਬੱਠਲ ਦੇ ਵਿੱਚ ਕੱਢ ਲਾਂਗੇ ਜਿਹੜੇ ਆਪਾਂ ਸੁਕਾ ਕੇ ਰੱਖੇ ਸੀਗੇ। ਪਹਿਲਾਂ ਆਪਾਂ ਟੋਕਰੀ 'ਚ ਸੁਕਾਏ ਸੀਗੇ ਅਤੇ ਹੁਣ ਆਪਾਂ ਬੱਠਲ 'ਚ ਪਾ ਲਾਂਗੇ। ਅਤੇ ਨਾਲ ਨਾਲ ਜਿਹੜੇ ਆਪਾਂ ਕੋਈ ਮਸਾਲੇ ਪਾਉਣੇ, ਜਿਵੇਂ ਕਿ ਨਮਕ ਕਿੱਲੋ ਜਾਂ ਅੱਧਾ ਕਿੱਲੋ ਦੇ ਨੇੜੇ, ਪੰਦਰਾਂ ਕਿੱਲੋ ਦੇ ਵਿੱਚ ਪੈ ਜਾਂਦਾ ਵੈਸੇ ਨਮਕ, ਅਤੇ ਆਪਾਂ ਅੱਧਾ ਕੁ ਕਿੱਲੋ ਕਿੱਲੋ ਪੈ ਜੂਗਾ ਨਮਕ ਵੈਸੇ। ਅਤੇ ਨਾ ਕਿੱਲੋ ਨਮਕ ਪਾ ਤਾ ਆਪਾਂ, ਅਤੇ ਫਿਰ ਪਾ ਦਾਂਗੇ ਆਪਾਂ ਹਲਦੀ, ਤਿੰਨ ਚਾਰ ਕੜਛੀਆਂ ਮਤਲਬ ਹਲਦੀ ਦੀਆਂ ਹੋ ਜਾਣਗੀਆਂ, ਅੱਧਾ ਕੁ ਪੈਕਟ ਜਿਹੜਾ ਹਲਦੀ ਦਾ ਹੋ ਜਾਊਗਾ।
ਅਤੇ ਇੱਥੇ ਅਸੀਂ ਦੋਵੇਂ ਪਾ ਰਹੇ ਸੀਗੇ, ਕਿਉਂਕਿ ਮੇਰੇ ਹੱਥ ਦਾ ਖਰਾਬ ਹੋ ਜਾਂਦਾ ਅਚਾਰ, ਅਤੇ ਫਿਰ ਮੈਂ ਇਹਨਾਂ ਤੋਂ ਪਵਾਇਆ ਸੀਗਾ ਕਿ ਤੁਸੀਂ ਪਾ ਦਿਓ। ਫਿਰ ਆਪਾਂ ਕਿਸੇ ਹੋਰ ਨੂੰ ਨਹੀਂ ਨਾ ਕਹਿ ਸਕਦੇ ਹੈਗੇ, ਇਹੀ ਪਾ ਦਿੰਦੇ ਆ ਅਚਾਰ। ਅਤੇ ਮਸਾਲਾ ਮਸੂਲਾ ਵਗੈਰਾ ਮੈਂ ਪਾ ਦਿੰਦੀ ਹੁੰਦੀ, ਪਰ ਅਚਾਰ ਨੂੰ ਹੱਥ ਨਹੀਂ ਮੈਂ ਲਾਉਂਦੀ ਹੈਗੀ, ਕਈਆਂ ਤੋਂ ਖਰਾਬ ਹੋ ਜਾਂਦਾ ਅਚਾਰ, ਅਤੇ ਇਸ ਕਰਕੇ ਉਹ ਉਹੀ ਮਿਕਸ ਕਰਨਗੇ ਅਤੇ ਸਰਦਾਰ ਜੀ ਮਿਕਸ ਕਰਨਗੇ ਅਚਾਰ ਨੂੰ, ਮੈਂ ਤਾਂ ਸਿਰਫ ਇਕੱਲੇ ਮਸਾਲੇ ਪਾਉਂਗੀ। ਅਤੇ ਹਾਂਜੀ, ਆਪਾਂ ਨਮਕ ਪਾਤਾ ਸੀ ਅਤੇ ਇੱਥੇ ਆਪਾਂ ਹਲਦੀ ਦੇ ਹਲਦੀ ਵੀ ਪਾਤੀ। ਅਤੇ ਹੁਣ ਆਪਾਂ ਮਿਰਚ ਦੀਆਂ ਦੋ ਭਰ ਕੇ, ਦੋ ਜਾਂ ਤਿੰਨ, ਉਹ ਜਿਵੇਂ ਤੁਹਾਨੂੰ ਮਤਲਬ ਲੱਗੇ ਕਿ ਆਪਾਂ ਮਿਰਚ ਜ਼ਿਆਦਾ ਵਿੱਚ ਰੱਖਣੀ ਆ ਜਾਂ ਘੱਟ ਰੱਖਣੀ ਆ, ਉਹ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ ਮਸਾਲੇ। ਅਤੇ ਇੱਥੇ ਆਪਾਂ ਦੋ ਕੜਛੀਆਂ ਭਰ ਕੇ ਪਾਤੀਆਂ ਕੇਰਾਂ ਤਾਂ, ਅਤੇ ਇੱਕ ਹੋਰ ਪਾ ਦਾਂਗੇ ਆਪਾਂ ਕੜਛੀ ਮਿਰਚ ਦੀ। ਅਤੇ ਫਿਰ ਜਦੋਂ ਇਹ ਤਿੰਨ ਤਿੰਨ ਮਸਾਲੇ ਪਾਤੇ, ਅਤੇ ਫਿਰ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਸੌਂਫ ਅਤੇ ਮੇਥੀ ਦਾਣਾ ਅਤੇ ਰਾਏ ਉਹ ਆਪਣੇ ਕਲੌਂਜੀ ਵਗੈਰਾ ਲੈ ਕੇ ਆਂਦੀ ਸੀ, ਉਹ ਸਾਰਾ ਅਚਾਰ ਵਾਲਾ ਮਸਾਲਾ, ਅੰਬ ਦੇ ਅਚਾਰ ਵਾਲਾ ਮਸਾਲਾ ਸਾਰਾ ਪਾ ਦਾਂਗੇ ਵਿੱਚ। ਅਤੇ ਥੋੜ੍ਹਾ ਜਿਹਾ ਆਪਾਂ ਪਹਿਲਾਂ ਵੀ ਪਿਆ ਸੀਗਾ ਅਤੇ ਉਹ ਕੇਰਾਂ ਰੱਖ ਲਾਂਗੇ, ਕਿਉਂਕਿ ਪੰਜ ਕਿੱਲੋ ਆਪਾਂ ਫੇਰ ਬਾਅਦ 'ਚ ਪਾਉਣਾ। ਅਤੇ ਇਹਦੇ ਵਿੱਚ ਟੇਸਟ ਵਧਾਉਣ ਵਾਸਤੇ ਆਪਾਂ ਚਾਟ ਮਸਾਲਾ ਪਾਤਾ, ਯਾਨੀ ਕਿ ਕੜਛੀ ਕੁ ਹੋਊਗਾ, ਕੜਛੀ ਤੋਂ ਥੋੜ੍ਹਾ ਘੱਟ ਹੋਊ, ਆਪਾਂ ਚਾਟ ਮਸਾਲਾ ਪਾਤਾ ਵਿੱਚ। ਅਤੇ ਵਿੱਚ ਹੀ ਪਾ ਦਾਂਗੇ ਜੀ ਜੀਰਾ ਪਾਊਡਰ, ਅਤੇ ਜੀਰਾ ਪਾਊਡਰ ਤਾਂ ਆਪਾਂ ਸਾਰਾ ਹੀ ਪਾਤਾ ਸੀਗਾ ਵਿੱਚ। ਇਹਦੇ ਨਾਲ ਨਾ ਜਦੋਂ ਆਪਾਂ ਪਾਉਣੀ ਹੈ ਮਸਾਲੇ ਤੇ ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵ ਵਧੀਆ ਬਣ ਜਾਂਦਾ। ਜਿਹੜਾ ਅਸੀਂ ਪਿਛਲੇ ਸਾਲ ਪਾਇਆ ਸੀ ਅਚਾਰ, ਬਹੁਤ ਹੀ ਜ਼ਿਆਦਾ ਸਵਾਦ ਬਣਿਆ ਸੀ, ਅਤੇ ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਵੇਖਿਓ ਅਚਾਰ, ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ, ਇੰਨਾ ਟੇਸਟੀ ਬਣਦਾ। ਅਤੇ ਆਪਾਂ ਆਹ ਹੁਣ ਦੋ ਬਾਟੀਆਂ ਕੇਰਾਂ ਆਪਾਂ ਤੇਲ ਦੀਆਂ ਪਾਵਾਂਗੇ, ਤਾਂ ਜੋ ਇਹ ਸਾਰਾ ਮਸਾਲਾ ਝੱਸ ਕੇ ਆਪਾਂ ਅੰਬ ਅੰਬਾਂ ਦੇ ਨਾਲ ਲਾ ਦਈਏ, ਕੱਚੀ ਅੰਬੀਆਂ ਦੇ ਨਾਲ ਲਾ ਦਾਂਗੇ। ਅਤੇ ਇੱਕ ਇੱਕ ਬਾਟੀ ਹੋਰ ਪਊਗੀ ਹਜੇ ਤੇਲ ਦੀ। ਅਤੇ ਹੁਣ ਇਹਨੂੰ ਆਪਾਂ ਸਾਰਾ ਮਿਕਸ ਕਰ ਦਾਂਗੇ, ਜਿੰਨਾ ਵੀ ਮਸਾਲਾ ਹੋਊਗਾ ਉਹ ਸਾਰਾ ਮਿਕਸ ਕਰ ਦਾਂਗੇ। ਮਿਕਸ ਕਰਨਾ ਜ਼ਰੂਰੀ ਹੈ ਸਵਾਰ ਕੇ, ਕਿਉਂਕਿ ਸਾਰੇ ਹੀ ਇੱਕ ਇੱਕ ਅੰਬੀ ਨੂੰ ਮਸਾਲਾ ਲੱਗ ਜਾਣਾ ਚਾਹੀਦਾ। ਹਜੇ ਤੇਲ ਸਾਨੂੰ ਘੱਟ ਲੱਗ ਰਿਹਾ ਸੀਗਾ, ਬਾਟੀ ਘੱਟ, ਬਾਟੀ ਕੁ ਘੱਟ ਸੀਗਾ ਕਿ ਸਾਰੇ ਲੱਗ ਨਹੀਂ ਰਿਹਾ ਸੀ, ਹਜੇ ਵੀ ਸੁੱਕਾ ਪਿਆ ਸੀਗਾ। ਅਤੇ ਫਿਰ ਆਪਾਂ ਇੱਕ ਬਾਟੀ ਹੋਰ ਆਪਾਂ ਤੇਲ ਦੀ ਲਿਆ ਕੇ ਵਿੱਚ ਪਾਤੀ ਸੀਗੀ। ਅਤੇ ਬਾਕੀ ਉਹਦੇ ਨਾਲ ਐਂ ਆ ਕਿ ਸਾਰੇ ਕਿਤੇ ਲੱਗ ਜਾਂਦਾ ਹੁੰਦਾ, ਜਿੰਨਾ ਵੀ ਮਸਾਲਾ ਹੋਊਗਾ ਸਾਰੀ ਕੈਰੀ ਨੂੰ ਲੱਗ ਜੂਗਾ। ਅਤੇ ਸਰਦਾਰ ਜੀ ਇੱਥੇ ਪੂਰਾ ਮਿਕਸ ਕਰੀ ਆ ਰਹੇ ਆ ਅਚਾਰ ਨੂੰ, ਕਿਉਂਕਿ ਜਿੰਨਾ ਮਿਕਸ ਕਰਾਂਗੇ ਸਾਰੇ ਅਚਾਰ ਨੂੰ ਮਸਾਲਾ ਫੇਰ ਹੀ ਚੜੂਗਾ।
ਤੇ ਲਓ ਜੀ, ਆਪਾਂ ਇੱਕ ਬਾਟੀ ਹੋਰ, ਵੈਸੇ ਗਰਮ ਸੀ ਇਹ ਤੇਲ, ਤੇ ਆਪਾਂ ਪਾਤੀ। ਜਿਹੜਾ ਆਪਾਂ ਗਰਮ ਕੀਤਾ ਸੀ ਉਹਦੇ ਵਿੱਚੋਂ ਦੋ ਬਾਟੀਆਂ ਆਪਾਂ ਤੇਲ ਸਰ੍ਹੋਂ ਦੇ ਤੇਲ ਦੀਆਂ ਪਾਤੀਆਂ। ਤੇ ਸਰ੍ਹੋਂ ਦਾ ਤੇਲ ਪਾਉਣਾ, ਬਾਕੀ ਤਾਂ ਬਣਦਾ ਤਾਂ ਵੈਸੇ ਸਰ੍ਹੋਂ ਦੇ ਤੇਲ 'ਚ ਹੀ, ਸਾਰੇ ਸਰ੍ਹੋਂ ਦੇ ਤੇਲ 'ਚ ਹੀ ਪਾਉਂਦੇ ਆ, ਤੇ ਆਪਣਾ ਤਾਂ ਘਰ ਦਾ ਕੱਢਿਆ ਹੋਇਆ ਸਰ੍ਹੋਂ ਦਾ ਤੇਲ ਹੈ ਤੇ ਬਹੁਤ ਹੀ ਵਧੀਆ ਤੇਲ ਹੈ, ਕੋਈ ਮਿਲਾਵਟ ਵਾਲਾ ਤੇਲ ਨਹੀਂ ਹੈਗਾ। ਘਰ ਦੇ ਕੱਢੇ ਹੋਏ ਤੇਲ ਦੇ ਆਪਾਂ ਅਚਾਰ ਪਾਵਾਂਗੇ। ਤੇ ਹੁਣ ਅਚਾਰ ਦੇ ਨਾਲ ਮਸਾਲਾ ਲੱਗਣਾ ਪੂਰਾ ਸਟਾਰਟ ਹੋ ਗਿਆ ਸੀ। ਉਦੋਂ ਥੋੜ੍ਹਾ ਜਿਹਾ ਸੁੱਕਾ ਸੁੱਕਾ ਜਿਹਾ ਲੱਗਦਾ ਸੀ ਅਚਾਰ। ਹੁਣ ਜਦੋਂ ਆਪਾਂ ਦੂਜੀ ਬਾਟੀ ਤੇਲ ਦੀ ਪਾਤੀ ਤੇ ਹੁਣ ਵਧੀਆ ਨਾਲ ਲੱਗਣ ਲੱਗ ਗਿਆ। ਤੇ ਚ ਮਤਲਬ ਕੈਰੀ ਦੀ ਚਮਕ ਦੇਖੋ ਕਿੰਨੀ ਵੱਧ ਗਈ ਹੈਗੀ ਆ, ਕਿੰਨੀ ਚਮਕਣ ਲੱਗ ਗਈ ਹੈ। ਤੇ ਅਚਾਰ ਤੁਸੀਂ ਵੀ ਇਸੇ ਤਰ੍ਹਾਂ ਹੀ ਪਾ ਕੇ ਵੇਖਿਓ, ਤੇ ਇੰਨਾ ਜ਼ਿਆਦਾ ਵਧੀਆ ਸੁੱਕਾ ਸੁੱਕਾ ਅਚਾਰ ਬਣਦਾ ਕਿ ਤੇਲ ਵੀ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈਗੀ ਸਰ੍ਹੋਂ ਦੇ ਤੇਲ। ਨਹੀਂ ਤਾਂ ਕਈ ਜ਼ਿਆਦਾ ਤੇਲ ਪਾ ਦਿੰਦੇ ਆ, ਅਸੀਂ ਇੰਨਾ ਤੇਲ ਨਹੀਂ ਪਾਉਂਦੇ ਹੈਗੇ। ਅਸੀਂ ਤਾਂ ਸਿਰਫ ਪਾ ਕੇ ਬਾਲਟੀ ਦੇ ਵਿੱਚ ਅਚਾਰ ਅਤੇ ਅੱਧੀ ਕੁ ਬਾਲਟੀ ਤੋਂ ਵੀ ਘੱਟ ਅਸੀਂ ਤੇਲ ਪਾਉਂਦੇ ਹਾਂ, ਅਤੇ ਸੁੱਕਾ ਸੁੱਕਾ ਅਚਾਰ ਬਣਦਾ, ਬਹੁਤ ਹੀ ਜ਼ਿਆਦਾ ਵਧੀਆ ਸਵਾਦਿਸ਼ਟ ਬਣਦਾ। ਤੁਹਾਨੂੰ ਪੁਰਾਣਾ ਅਚਾਰ ਦਿਖਾਵਾਂਗੇ ਕਿ ਅਸੀਂ ਕਿਵੇਂ ਉਹ ਪਹਿਲਾਂ ਵਾਲਾ ਅਚਾਰ ਕਿਵੇਂ ਪਿਆ ਸੀ ਅਤੇ ਉਵੇਂ ਅਸੀਂ ਹੁਣ ਪਾਇਆ ਅਚਾਰ। ਤੁਸੀਂ ਇਸ ਤਰ੍ਹਾਂ ਇੱਕ ਵਾਰ ਪਾ ਕੇ ਦੇਖਿਓ, ਤੁਸੀਂ ਕਹੋਗੇ ਵਾਕਈ 'ਚ ਅਚਾਰ ਬਹੁਤ ਵਧੀਆ ਬਣਿਆ। ਮਿਕਸ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਮਿਕਸ ਸਵਾਰ ਕੇ ਕਰੋ, ਕਿਉਂਕਿ ਹਰੇਕ ਹੀ ਅੰਬੀ ਨੂੰ ਮਸਾਲਾ ਚੜ੍ਹਨਾ ਜ਼ਰੂਰੀ ਹੈ, ਨਹੀਂ ਤਾਂ ਕਈ ਵਾਰ ਅੰਬੀਆਂ ਰਹਿ ਜਾਂਦੀਆਂ, ਕੋਈ ਘੱਟ ਮਿਕਸ ਕਰਦਾ ਹੈਗਾ। ਅਸੀਂ ਪੂਰੀ ਤਰ੍ਹਾਂ ਝੱਸ ਝੱਸ ਕੇ ਮਤਲਬ ਅੰਬੀਆਂ ਨੂੰ ਮਸਾਲਾ ਚਾੜ੍ਹ ਦਿੰਦੇ ਹਾਂ। ਅਤੇ ਲਓ ਜੀ, ਉਹ ਹੈਗਾ ਹੁਣ ਆਪਣਾ ਸਾਰਾ ਅਚਾਰ ਮੁੱਕ ਗਿਆ ਸੀ, ਸਾਲ ਚੱਲ ਗਿਆ ਇਹ ਅਚਾਰ। ਅਤੇ ਹੁਣ ਜਿਹੜਾ ਬਚਿਆ ਹੋਇਆ ਅਚਾਰ ਦਾ ਮਸਾਲਾ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਅਤੇ ਇਸੇ ਬਾਲਟੀ ਦੇ ਵਿੱਚ ਹੀ ਆਪਾਂ ਅਚਾਰ ਦੁਬਾਰਾ ਪਾ ਦਾਂਗੇ। ਬਾਲਟੀ ਆਪਾਂ ਧੋਤੀ ਨਹੀਂ ਹੈਗੀ, ਉਸੇ ਅਚਾਰ ਦੇ ਉਸੇ ਬਾਲਟੀ ਵਿੱਚ ਆਪਾਂ ਅਚਾਰ ਪਾ ਦਾਂਗੇ, ਕਿਉਂਕਿ ਬਾਲਟੀ ਵੈਸੇ ਵੀ ਕੋਈ ਖਰਾਬ ਨਹੀਂ ਹੋਈ ਸੀਗੀ, ਅਚਾਰ ਹੀ ਪਾਇਆ ਹੋਇਆ ਸੀ। ਅਤੇ ਜੀ ਹੁਣ ਇੱਥੇ ਆਪਾਂ ਹੁਣ ਸਾਰਾ ਹੁਣ ਆਪਾਂ ਬਾਲਟੀ ਦੇ ਵਿੱਚ ਅਚਾਰ ਪਾ ਦਾਂਗੇ। ਅਤੇ ਫਿਰ ਜਦੋਂ ਆਪਾਂ ਅਚਾਰ ਪਾ ਤਾ ਜੀ, ਅਤੇ ਇਸ ਨੂੰ ਹਿਲਾਉਣਾ ਨਹੀਂ ਹੈਗਾ, ਇੱਕ ਦਿਨ ਬਿਲਕੁਲ ਵੀ ਨਹੀਂ ਹਿਲਾਉਣਾ, ਧੁੱਪੇ ਰੱਖ ਰੱਖ ਦਿਓ ਅਤੇ ਫਿਰ ਦੋ ਦਿਨ ਜਾਂ ਅਗਲੇ ਦਿਨ ਰੱਖ ਕੇ ਫਿਰ ਹਿਲਾਉਣਾ ਅਚਾਰ ਨੂੰ। ਇੱਕ ਦਿਨ ਵੈਸੇ ਬਿਲਕੁਲ ਵੀ ਨਹੀਂ ਹਿਲਾਉਣਾ ਅਚਾਰ ਨੂੰ, ਅਤੇ ਉਹਨੂੰ ਧੁੱਪੇ ਰੱਖਣਾ ਜ਼ਰੂਰੀ ਹੈ। ਤਿੰਨ ਚਾਰ ਦਿਨ ਧੁੱਪ ਦਿਖਾਉਣੀ ਹੈ ਜ਼ਰੂਰ, ਬੰਦ ਕਰਕੇ, ਮਤਲਬ ਥੋੜ੍ਹੀ ਥੋੜ੍ਹੀ ਹਵਾ ਲੱਗਣੀ ਚਾਹੀਦੀ ਹੈ ਅਚਾਰ ਨੂੰ।
ਬਿਲਕੁਲ ਐ ਮੂੰਹ ਤੱਕ ਨਹੀਂ ਭਰਨੀ ਹੈਗੀ ਕਿ ਹਵਾ ਨਾ ਲੱਗੇ। ਹਵਾ ਵੀ ਲੱਗਣੀ ਜ਼ਰੂਰੀ ਹੈਗੀ ਅਚਾਰ ਨੂੰ, ਧੁੱਪ ਅਤੇ ਹਵਾ ਲੱਗਣੀ ਜ਼ਰੂਰੀ ਹੈ। ਅਤੇ ਇੱਥੇ ਹੁਣ ਆਪਾਂ ਅਚਾਰ ਪਾ ਦਾਂਗੇ। ਕੇਰਾਂ ਤਾਂ ਇਹ ਪੂਰੀ ਭਰ ਜੂਗੀ ਅਤੇ ਫਿਰ ਥੋੜ੍ਹੀ ਜਦੋਂ ਹੋਊਗੀ, ਫਿਰ ਆਪਾਂ ਇਹਦੇ ਵਿੱਚ ਜਿਹੜਾ ਤੇਲ ਹੈ, ਜਦੋਂ ਉਹ ਲੱਗਿਆ ਕਿ ਥੱਲੇ ਜੇ ਹੋ ਗਿਆ, ਉਦੋਂ ਬਾਅਦ ਆਪਾਂ ਠੰਡਾ ਕਰਕੇ ਇਹਦੇ ਵਿੱਚ ਪਾਵਾਂਗੇ। ਕੇਰਾਂ ਥੋੜ੍ਹਾ ਹੀ ਤੇਲ ਪਾਵਾਂਗੇ। ਅਤੇ ਲਓ ਜੀ, ਆਪਣਾ ਅਚਾਰ ਪੈ ਕੇ ਤਿਆਰ ਹੋ ਗਿਆ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ thank you so much video ਦੇਖਣ ਵਾਸਤੇ। ਜੇਕਰ ਕੋਈ ਵੀ ਤੁਹਾਨੂੰ ਲੱਗੇ ਕਿ ਕੋਈ ਗੱਲ ਕਮੀ ਰਹਿ ਗਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਪਾਂ ਇੱਥੇ ਹੁਣ ਅਚਾਰ ਪਾਤਾ ਅਤੇ ਹੁਣ ਦੋ ਤਿੰਨ ਦਿਨ ਇਹਨੂੰ ਧੁੱਪ ਦਿਖਾਵਾਂਗੇ, ਫਿਰ ਇਹਦੇ ਵਿੱਚ ਤੇਲ ਪਾ ਦਾਂਗੇ ਅਤੇ ਅਚਾਰ ਬਣ ਕੇ ਤਿਆਰ ਹੋ।